Punjab ਦਾ ਮੋਸਟ ਵਾਂਟਡ gangstar dilpreet baba ਸੋਮਵਾਰ ਨੂੰ ਪੁਲਿਸ ਦੇ ਹੱਥੇ ਚੜ੍ਹ ਗਿਆ। chandigarh ਦੇ ਸੈਕਟਰ ਤਰਤਾਲੀ ਦੇ ਬੱਸ ਅੱਡੇ ਤੇ ਹੋਈ ਮੁੱਠਭੇੜ ਦੌਰਾਨ ਦਿਲਪ੍ਰੀਤ ਦੇ ਤਿੰਨ ਗੋਲੀਆਂ ਲੱਗੀਆਂ, ਜਿਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਰ ਕੋਈ ਜੰਮਦਾ ਹੀ ਗੈਂਗਸਟਰ ਨਹੀਂ ਬਣ ਜਾਂਦਾ ਤੇ ਪੰਜਾਬੀ ਗਾਇਕਾਂ ਤੇ ਕਾਰੋਬਾਰੀਆਂ ਲਈ ਖੌਫ ਬਣ ਚੁੱਕਾ ਨਾਮ ਦਿਲਪ੍ਰੀਤ ਆਖਰ ਗੈਂਗਸਟਰ ਕਿਵੇਂ ਬਣ ਗਿਆ, ਅਸੀਂ ਤੁਹਾਨੂੰ ਦੱਸਦੇ ਹਾਂ। ਦਿਲਪ੍ਰੀਤ ਨੂਰਪੁਰ ਬੇਦੀ ਦੇ ਪਿੰਡ ਢਾਹਨ ਦਾ ਰਹਿਣ ਵਾਲਾ ਅਤੇ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਪਿਤਾ ਦਾ ਨਾਮ ਓਮਕਾਰ ਸਿੰਘ, ਜੋ ਪਸ਼ੂ ਪਾਲਣ ਵਿਭਾਗ 'ਚ ਵੈਟਰਨਰੀ ਇੰਸਪੈਕਟਰ ਸਨ, ਜਿਨ੍ਹਾਂ ਦੀ ਥੋੜ੍ਹਾ ਸਮਾਂ ਪਹਿਲਾਂ ਹੀ ਮੌਤ ਹੋ ਗਈ। ਘਰ 'ਚ ਪੈਸੇ ਦੀ ਕੋਈ ਕਮੀ ਨਹੀਂ ਸੀ। ਦਿਲਪ੍ਰੀਤ ਸ਼ੁਰੂ ਤੋਂ ਹੀ ਇਸ ਤਰ੍ਹਾਂ ਦਾ ਨਹੀਂ ਸੀ। ਜਦੋਂ ਦਿਲਪ੍ਰੀਤ ਦੀ ਮਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਗਿਆਰਾਂ ਸਾਲ ਦੀ ਉਮਰ 'ਚ ਹੀ ਉਸਨੇ ਅੰਮ੍ਰਿਤਪਾਨ ਕਰ ਲਿਆ ਸੀ ਤੇ ਉਹ ਸਾਨੂੰ ਵੀ ਗੁਰੂ ਘਰ ਨਾਲ ਜੁੜਨ ਲਈ ਪ੍ਰੇਰਦਾ ਸੀ। ਪਰ ਪਿੰਡ ਦੀ ਹੱਦਬੰਦੀ ਨੂੰ ਲੈ ਕੇ ਪਿੰਡ ਵਾਲਿਆਂ ਨਾਲ ਝਗੜੇ ਕਾਰਨ ਪੁਲਿਸ ਵੱਲੋਂ ਸੁਣਵਾਈ ਨਾ ਕੀਤੇ ਜਾਣ ਤੇ ਉਹ ਇਹਨਾਂ ਹਾਲਾਤਾਂ ਤੱਕ ਪਹੁੰਚ ਗਿਆ ਕਿ ਉਸ ਦੀ ਉਮਰ ਮਹਿਜ਼ ਵੀਹ ਇੱਕੀ ਸਾਲ ਰਹੀ ਹੋਵੇਗੀ ਜਦੋਂ ਉਹ ਘਰ ਛੱਡ ਕੇ ਚਲਾ ਗਿਆ ਅਤੇ ਗੈਂਗਸਟਰਾਂ ਦੇ ਸੰਪਰਕ 'ਚ ਆ ਗਿਆ, ਜਿਸ ਤੋਂ ਬਾਅਦ ਉਹ Punjab police ਦੀ ਏ ਕੈਟੇਗਰੀ ਦੇ ਗੈਂਗਸਟਰਾਂ ਦੀ ਲਿਸਟ 'ਚ ਸ਼ਾਮਲ ਹੋ ਗਿਆ।
ਉਹਦਾ ਦੋਸਤ ਪਹਿਲਾਂ ਕੋਈ ਨਹੀਂ ਸੀ। ਹਾਂਜੀ, ਉਹ ਪੜ੍ਹਦਾ ਤਾਂ ਆਪਣੀ ਪੜ੍ਹਾਈ ਤੱਕ ਮਤਲਬ ਰੱਖਦਾ ਤਾ। ਹਾਂਜੀ, ਘਰ ਆਉਣਾ, ਘਰ ਤੇ ਬਸ ਕਾਲਜ ਜਾਣਾ, ਆਪਣਾ ਗੁਰੂ ਮਹਾਰਾਜ ਦੀ ਬਾਣੀ ਪੜ੍ਹਨੀ। ਗੁਰੂ ਘਰ ਨਾਲ ਬਹੁਤ ਜੁੜਿਆ ਹੋਇਆ ਤਾ, ਜਦ ਵੀ ਸਮਾਂ ਲੱਗਦਾ ਤਾਂ ਬਸ ਪਾਠ ਕਰਨ ਬਹਿ ਜਾਂਦਾ ਤਾ। ਸਾਨੂੰ ਵੀ ਇਹੀ ਪ੍ਰੇਰਨਾ ਦਿੰਦਾ ਤਾ ਕਿ ਪਾਠ ਕਰੋ ਜਿੰਨਾ ਵੀ ਹੋ ਸਕੇ, ਹੋਰ ਕੁਛ ਨਹੀਂ ਕਰਨਾ। ਇਹ ਮੰਦਰ ਹੈ ਅੱਗੇ, ਮੰਦਰ ਵੱਲ ਵੀ ਸੀਸ ਝੁਕਾਉਣਾ ਉਹਨਾਂ, ਗੁਰਦੁਆਰੇ ਵੱਲ ਤਾਂ ਝੁਕਾਉਂਦਾ।
ਅੰਮ੍ਰਿਤਪਾਨ ਕੀਤਾ ਹੋਇਆ ਉਹਦੇ?
ਹਾਂਜੀ, ਅੰਮ੍ਰਿਤਪਾਨ ਕੀਤਾ, ਗਿਆਰਾਂ ਸਾਲ ਦੇ ਨਾਲ ਅੰਮ੍ਰਿਤਪਾਨ ਕਰ ਲਿਆ ਤਾ।
ਪੰਜਾਬੀ ਗਾਇਕ ਪਰਮੀਸ਼ ਵਰਮਾ ਤੇ ਹਮਲਾ ਹੋਵੇ, ਹੁਸ਼ਿਆਰਪੁਰ ਦੇ ਸਰਪੰਚ ਸਤਨਾਮ ਸਿੰਘ ਦਾ ਕਤਲ, ਨੰਗਲ ਦੇ ਕਾਰੋਬਾਰੀ ਤੋਂ ਫਿਰੌਤੀ ਜਾਂ ਗਾਇਕ ਗਿੱਪੀ ਗਰੇਵਾਲ ਨੂੰ ਧਮਕਾਉਣਾ, ਇਹਨਾਂ ਸਭ ਵਾਰਦਾਤਾਂ 'ਚ ਨਾਮ ਸਾਹਮਣੇ ਆਇਆ ਦਿਲਪ੍ਰੀਤ ਦਾ। ਮਾਂ ਤੇ ਭੈਣ ਨੇ ਵੀ ਕਈ ਵਾਰ ਦਿਲਪ੍ਰੀਤ ਨੂੰ ਸਰੈਂਡਰ ਕਰਨ ਦੀ ਅਪੀਲ ਕੀਤੀ ਤੇ ਅੱਜ ਵੀ ਉਹ ਆਪਣੀ ਮਾਂ ਦਾ ਸਰਵਣ ਪੁੱਤਰ ਹੈ, ਜਿਸ ਨੇ ਜਾਨਵਰ ਨੂੰ ਮਾਰਨ ਤੋਂ ਪਹਿਲਾਂ ਵੀ ਸੌ ਵਾਰ ਸੋਚਿਆ ਹੋਣਾ।
ਇਸ ਤਰ੍ਹਾਂ ਦਾ ਪੁੱਤਰ ਤਾਂ ਮੇਰਾ ਕਿ ਇੱਕ ਜਿਸ ਤਰ੍ਹਾਂ ਘਰਦਿਆਂ ਦਾ ਸਰਵਣ ਪੁੱਤਰ ਹੁੰਦਾ। ਕਦੇ ਕੁੱਤੇ ਦੇ ਡਾਂਗ ਮਾਰਨ ਲੱਗਿਆ ਵੀ ਸੌ ਵਾਰ ਸੋਚਦਾ ਹੁੰਦਾ ਤਾਂ ਉਹ ਵੀ ਕਿੱਦਾਂ ਮਾਰਨੀ। ਉਹਨੂੰ ਹਾਲਾਤਾਂ ਨੇ ਇੰਨਾ ਮਜਬੂਰ ਕਰਤਾ ਕਿ ਉਹਨੂੰ ਇਸ ਰਾਹ ਪਰ ਤੋਰ ਦਿੱਤਾ, ਜ਼ਬਰਦਸਤੀ ਤੋਰਿਆ, ਤੁਰਨਾ ਨਹੀਂ ਚਾਹੁੰਦਾ ਤਾ।
ਤੇ ਹੁਣ ਪੁਲਿਸ ਦੇ ਹੱਥੇ ਚੜ੍ਹ ਜਾਣ ਤੋਂ ਬਾਅਦ ਉਹਨਾਂ ਪੁਲਿਸ ਪ੍ਰਸ਼ਾਸਨ ਨੂੰ ਦਿਲਪ੍ਰੀਤ ਨਾਲ ਨਰਮੀ ਨਾਲ ਵਰਤਾਅ ਕਰਨ ਦੀ ਅਪੀਲ ਕੀਤੀ ਹੈ। ਇੱਕ ਅੰਮ੍ਰਿਤਧਾਰੀ ਸਿੱਖ ਮੁੰਡਾ ਜੋ ਗੁਰੂ ਘਰ ਨਾਲ ਜੁੜਿਆ ਸੀ, ਪਰ ਅੱਜ ਪੁਲਿਸ ਤੋਂ ਜ਼ਿੰਦਗੀ ਬਚਾਉਣ ਲਈ ਕਲੀਨ ਸ਼ੇਵ ਹੋ ਕੇ ਫਰਾਰ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਪੁਲਿਸ ਦੀਆਂ ਗੋਲੀਆਂ ਦਾ ਸ਼ਿਕਾਰ ਹੋ ਗਿਆ। Punjab ਦਾ ਮੋਸਟ ਵਾਂਟਡ gangstar ਦਿਲਪ੍ਰੀਤ ਸਿੰਘ ਧਾਹਨ ਉਰਫ Baba. Bureau report, Daily Post Punjabi.